ਓ ਪਲੂਸ ਪਲੂਸ welcome welcome ਪੁੱਤਰ, welcome ਪਲੂਸ, welcome welcome. ਕੀ ਹਾਲ ਚਾਲ? ਹੈਲੋ। ਪਲੂਸ। ਸ਼ਾਜੀਆ ਤਾਵਿਸ਼ welcome ਬੇਟਾ, welcome welcome Shazia. ਪਲੂਸ ਨੇ ਆਈਡੀ ਔਨ ਹੋ ਗਈ। ਪਲੂਸ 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 Shazia brother, glory to God. ਜਿੰਨੇ ਵਿੱਚ ਰੱਖਣਾ ਉਹ ਚਾਹੁੰਦਾ ਏ, ਉਹਨੇ ਵਿੱਚ ਰਾਜੀ ਰਹਿਣਾ ਕੀਏ, ਉਹਨੇ ਵਿੱਚ ਰਾਜੀ ਹੋ ਕੇ ਰਹੀਏ। ਜਿੰਨੇ ਵਿੱਚ ਰੱਖਣਾ ਉਹ ਚਾਹੁੰਦਾ ਏ, ਉਹਨੇ ਵਿੱਚ ਰਾਜੀ ਹੋ ਕੇ ਰਹੀਏ, ਉਹਨੇ ਵਿੱਚ ਰਾਜੀ
ਹੋ ਕੇ ਰਹੀਏ।
ਭੁੱਖ ਨੂੰ ਵਧਾਵੇਂਗਾ ਤੇ ਬਹੁਤਾ ਨਹੀਂ ਉਹ ਮਿਲਣਾ, ਭੁੱਖ ਨੂੰ ਵਧਾਵੇਂਗਾ ਤੇ ਬਹੁਤਾ ਨਹੀਂ ਉਹ
ਮਿਲਣਾ।
ਇੰਜ ਨਹੀਂ ਉਹ ਖੁਸ਼ੀਆਂ ਨਾਲ ਚਿਹਰਾ ਤੇਰਾ ਖਿਲਣਾ, ਇੰਜ ਨਹੀਂ ਉਹ ਚਿਹਰਾ ਤੇਰਾ ਖਿਲਣਾ।
ਖੁਸ਼ੀਆਂ ਨਾਲ
ਥੋੜੇ ਵਿੱਚ ਵਾਧਾ ਵੀ ਉਹ ਪਾਉਂਦਾ ਏ, ਥੋੜੇ ਵਿੱਚ ਵਾਧਾ ਵੀ ਉਹ ਪਾਉਂਦਾ ਏ, ਉਹਨੇ ਵਿੱਚ ਰਾਜੀ ਰਹਿਣਾ ਪਈਏ, ਉਹਨੇ ਵਿੱਚ ਰਾਜੀ ਹੋ ਕੇ ਰਹੀਏ। ਜਿੰਨੇ ਵਿੱਚ ਰੱਖਣਾ ਉਹ ਚਾਹੁੰਦਾ ਏ, ਉਹਨੇ ਵਿੱਚ ਰਾਜੀ ਹੋ ਕੇ ਰਹੀਏ, ਉਹਨੇ ਵਿੱਚ
ਰਾਜੀ ਹੋ ਕੇ ਰਹੀਏ।
ਸੰਤ ਅਯੂਬ ਵਾਂਗੂ ਸਿਦਕ ਨਿਭਾ ਲੈ ਤੂੰ, ਦੁੱਖ ਭਾਵੇਂ ਜਿੰਨੇ ਆਉਣ ਗਲ ਨਾਲ ਲਾ ਲੈ ਤੂੰ। ਸੰਤ ਅਯੂਬ ਵਾਂਗੂ ਸਿਦਕ ਨਿਭਾ ਲੈ ਤੂੰ, ਦੁੱਖ ਭਾਵੇਂ ਜਿੰਨੇ ਆਉਣ ਗਲ ਨਾਲ ਲਾ ਲੈ ਤੂੰ। ਦੁੱਖ ਪਾ ਕੇ ਹੀ ਸੁੱਖ ਆਉਂਦਾ ਏ, ਦੁੱਖ ਪਾ ਕੇ ਹੀ ਸੁੱਖ ਆਉਂਦਾ ਏ, ਉਹਨੇ ਵਿੱਚ ਰਾਜੀ ਰਹਿਣਾ ਸਿੱਖੀਏ, ਉਹਨੇ ਵਿੱਚ ਰਾਜੀ ਹੋ ਕੇ ਰਹੀਏ। ਜ਼ਿੰਦਗੀ ਦੇ ਰਾਹ ਵਿੱਚ ਸਾਹਾਂ ਦਾ ਕੀ ਭੇਤ ਏ, ਜ਼ਿੰਦਗੀ ਦੇ ਰਾਹ ਵਿੱਚ ਸਾਹਾਂ ਦਾ।